ਅੱਜ ਕਰੀਬ 1212 ਵਜੇ ਇੱਕ ਇਨਸਟਾ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਮਨानगर ਹਰਿਆਣਾ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ ਉਹਦੇ ਹੱਥ ਦੇ ਵਿੱਚ ਆਰਿਆਂ ਦੀ ਰੋਡ ਸੀ ਜਦੋਂ ਜਸਪੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੇ ਜਿਹੜੀ ਹੱਥ 'ਚ ਰੋਡ ਫੜੀ ਸੀਗੀ ਉਹਦੇ ਨਾਲ ਜਸਪੀਰ ਸਿੰਘ ਤੇ ਉੱਥੇ ਜਿਹੜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਤੇ ਉਹਨਾਂ ਦੇ ਮੌਜੂਦ ਸਟਾਫ ਵੀ ਲਾਇਆ ਨੇ ਜੇਤੂ ਬਾਦ ਸੰਗਤ ਨੇ ਤੇ ਸੇਵਾਦਾਰਾਂ ਨਾਲ ਉਹਨੂੰ ਉਹਨੇ ਪਕੜ ਲਿਆ ਗਿਆ ਤੇ ਪਕੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਤੇ ਉਹਨੂੰ ਪੁਲਸੇ حوالے ਕਰਤਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬੀਨ ਦਾ ਜਿਹੜਾ ਥਾਣਾ ਕਤਵਾਲੀ ਵਿਕੇ ਦਰਜ ਕਰ ਦਿੱਤਾ ਗਿਆ ਤੇ ਅਗਲੀ ਤੋਤੀ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹ ਤੋਂ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਪਿੰਡ ਸ਼ਾਦੀਪੁਰ ਜਮਣਾ ਨਗਰ ਹਰਿਆਣੇ ਦਾ ਰਹਿਣ ਵਾਲਾ ਤੇ ਜਦੋਂ ਤੋਂ ਪਿੱਛੋਂ ਪਤਾ ਕੀਤਾ ਗਿਆ ਪੇ ਉਤੋਂ ਇਹ ਪਤਾ ਲੱਗਾ ਕਿ ਇਹ ਦੋ ਤਿੰਨ ਦਿਨ ਪਹਿਲਾਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਹੈ ਇੱਥੇ ਤੇ ਬਾਕੀ ਇਹਦੀ ਪੂਰੀ ਪੁਸ਼ਟੀ ਕੀਤੀ ਜਾਊਗੀ ਤੇ ਇਹਦੀ ਮਕਰਮਤਾ ਜੀ ਕੋਤੋਂ ਬਾਦੀ ਦੀ ਮਕਰਮਤਾ ਜੀ ਰੈਸ਼ਵੀ ਬਾਦੀ ਦਿੱਤੀ ਗਈ ਹੈ